ਲਓ ਵੀ ਦੋਸਤੋ, ਅੱਜ ਦੇਖੋ ਜੋ ਕਿ ਕੈਂਟ ਦੇ ਨਾਲ ਨਾਲ ਬਣੀ ਹੈ ਸੜਕ ਰਿੰਗ ਰੋਡ, ਉਹ ਬਣ ਰਹੀ ਹੈ, ਜੋ ਕਿ ਅੰਡਰ ਬ੍ਰਿਜ ਵੀ ਤਿਆਰ ਹੋ ਚੁੱਕਾ ਹੈ। ਇੱਥੋਂ ਦੇ ਵਹੀਕਲ ਵੀ ਜਾਣ ਲੱਗੇ ਨੇ, ਕਿਉਂਕਿ ਹੁਣ ਜਿਹੜੀਆਂ ਬਠਿੰਡਾ ਸ਼ਹਿਰ ਦੇ ਵਿੱਚ ਦੀ ਜੋ ਟ੍ਰੈਫਿਕ ਸੀ, ਵੱਡੀਆਂ ਗੱਡੀਆਂ ਜਾਣ ਲਈ ਸਹੂਲਤ ਹੋ ਗਈ ਹੈ। ਜੇ ਕਿਸੇ ਨੇ ਇੱਧਰ ਬਰਨਾਲੇ ਤੋਂ ਡੱਬਵਾਲੀ ਜਾਣਾ ਹੈ, ਮਾਨਸਾ ਜਾਣਾ ਹੈ, ਤਲਵੰਡੀ ਜਾਣਾ ਹੈ, ਤਾਂ ਆਹ ਰਸਤੇ ਜਾ ਸਕਦੇ ਨੇ। ਜਾਂ ਇੱਧਰੋਂ ਡੱਬਵਾਲੀ ਤੋਂ, ਤਲਵੰਡੀ ਤੋਂ ਮਾਨਸਾ ਆਉਣ ਵਾਲਿਆਂ ਨੂੰ ਪਟਿਆਲਾ ਜਾਂ ਬਰਨਾਲਾ, ਰਾਮਪੁਰਾ ਜਾਣਾ ਹੋਵੇ, ਉਹਦੇ ਵਾਸਤੇ ਵੀ ਰਾਹ ਬਣ ਚੁੱਕਿਆ ਹੈ। ਇਹ ਜਲਦ ਹੀ ਸਰਕਾਰ ਵੱਲੋਂ ਆਰਡਰ ਕੀਤਾ ਗਿਆ ਹੈ ਕਿ ਜਲਦ ਹੀ ਤਿਆਰ ਹੋ ਕੇ ਇਹ ਰਸਤਾ ਬਿਲਕੁਲ ਇਹਦਾ ਉਦਘਾਟਨ ਕੀਤਾ ਜਾਏਗਾ ਔਰ ਛੇਤੀ ਹੀ ਇਹ ਰਸਤਾ ਚਾਲੂ ਹੋ ਜਾਏਗਾ। ਵੈਸੇ ਤਾਂ ਰਸਤਾ ਕੁਛ ਚਾਲੂ ਹੀ ਹੈ, ਤੁਸੀਂ ਦੇਖ ਰਹੇ ਹੋ, ਵੇਖੋ ਬਿਲਕੁਲ ਸੜਕਾਂ ਬਣ ਚੁੱਕੀ ਹੈ, ਬਹੁਤ ਵਧੀਆ। ਵੇਖੋ, ਇਹ ਅੰਡਰ ਬ੍ਰਿਜ ਵਿੱਚ ਦੀ ਆਪਾਂ ਪਾਰ ਕਰ ਚੁੱਕੇ ਹਾਂ ਔਰ ਨਿਕਲ ਚੁੱਕੀ ਹੈ ਇਹ ਸੜਕ ਮਾਨਸਾ ਰੋਡ, ਜਾਣੀ ਕਿ ਇੱਧਰ ਮਤੀ ਦਾਸ ਨਗਰ ਦੇ ਕੰਨੀ, ਮਤੀ ਦਾਸ ਨਗਰ ਕੰਨੀ ਸੜਕ ਨਿਕਲ ਚੁੱਕੀ ਹੈ, ਜਾਣੀ ਕਿ ITI ਚੌਂਕ ਕੰਨੀ। ਇੰਡਸਟਰੀ ਏਰੀਆ ਜਿਹੜਾ ਵੱਜ ਰਿਹਾ ਹੈ, ਇੰਡਸਟਰੀ ਏਰੀਏ ਦੇ ਵਿੱਚ ਦੀ ਇਹ ਸੜਕ ਜਾਣੀ ਹੈ। ਆਓ ਤੁਹਾਨੂੰ ਇੱਥੋਂ ਦੇ ਕੰਮ ਕਰ ਰਹੇ ਵਰਕਰਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਇਹਨਾਂ ਨੂੰ ਕਿੰਨਾ ਕੁ ਸਮਾਂ ਲੱਗੇਗਾ। ਦੇਖੋ, ਮਸ਼ੀਨਾਂ ਵੀ ਖੜ੍ਹੀਆਂ ਨੇ ਔਰ ਕੰਮ ਚੱਲ ਰਿਹਾ ਹੈ। ਸਾਰੇ ਵੇਖੋ, ਗੱਡੀਆਂ ਫਟਾਫਟ ਆ ਰਹੀਆਂ ਨੇ। ਇਹ ਉਹੀ ਰੋਡ ਹੈ ਦੋਸਤੋ, ਦੇਖੋ ਜਿਹੜਾ ਕੈਂਟ ਦੇ ਨਾਲ ਨਾਲ ਬਣ ਚੁੱਕਾ ਬਿਲਕੁਲ। ਇੱਥੇ ਡਿਵਾਈਡਰ ਦਾ ਵੀ ਕੰਮ ਚੱਲ ਰਿਹਾ ਹਜੇ, ਤੁਸੀਂ ਦੇਖ ਸਕਦੇ ਹੋ ਡਿਵਾਈਡਰ ਦਾ ਵੀ ਕੰਮ ਚੱਲ ਰਿਹਾ ਹੈ। ਵੀਰ ਲੱਗੇ ਹੋਏ ਨੇ, ਆਓ ਇਹਨਾਂ ਨਾਲ ਵੀ ਗੱਲਬਾਤ ਕਰੀਏ।
ਕੀ ਕਹਿਣਾ ਇਹਨਾਂ ਦਾ। ਹਾਂ ਵੀਰ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਗੁਰੂਸਰ ਸੈਣੇ ਵਾਲਾ ਸਰ।
ਠੀਕ ਹੈ। ਕਿ ਕਦੋਂ ਤੱਕ ਸੜਕ ਤਿਆਰ ਹੋ ਜਾਏਗੀ ਇਹ?
ਸੜਕ ਹਜੇ 10-15 ਦਿਨ ਲੱਗਣਗੇ, 10 ਦਿਨ ਤਾਂ ਹਜੇ ਲੱਗ ਜਾਣਗੇ, ਕਿਉਂਕਿ ਹਜੇ ਆ ਟੋਟੇ ਪਏ ਆ ਜੀ। ਮੈਂ ਮਿਸਤਰੀ ਦਾ ਵਰਕ ਕਰਦਾ ਜੀ ਇੱਥੇ ਜੀ।
ਠੀਕ ਹੈ।
ਤੇ ਆ ਫੁੱਟਪਾਥ ਵਾਲੇ ਕਰਬ ਲਾ ਰਿਹਾ ਜੀ ਮੈਂ ਨਾਲ ਨਾਲ।
ਠੀਕ ਹੈ।
ਤੇ ਜਦੋਂ ਤੱਕ ਇਹ ਲੱਗ ਨਹੀਂ ਜਾਂਦੇ, ਉਦੋਂ ਤੱਕ ਮੰਨ ਲਓ ਆ ਟੋਟਾ ਕੰਪਲੀਟ ਨਹੀਂ ਹੁੰਦਾ। ਇਹ ਇੱਕ ਦੋ ਦਿਨਾਂ 'ਚ ਅਸੀਂ ਲਾ ਦਿਆਂਗੇ, ਤਿਆਰ ਕਰ ਦਿਆਂਗੇ। ਫਿਰ 4-5 ਦਿਨਾਂ 'ਚ ਕੋਸ਼ਿਸ਼ ਇਹੀ ਹੈ ਵੀ ਛੇਤੀ ਤੋਂ ਛੇਤੀ ਕੰਮ ਸ਼ੁਰੂ ਹੋ ਜੇ ਆਪਣਾ, ਰੋਡ ਚੱਲ ਪਏ ਛੇਤੀ।
ਇਹ ਸੜਕ ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਜਾਂਦੀ ਜਾਏਗੀ ਅੱਗੇ?
ਇਹ ਸੜਕ ਜੀ ਇੱਧਰ ਮਾਨਸਾ ਮੰਨ ਲਓ ਜੀ, ਡੱਬਵਾਲੀ ਰੋਡ ਤੇ ਇੱਧਰ ਅੱਗੇ ਪਟਿਆਲਾ ਅੰਮ੍ਰਿਤਸਰ ਨੂੰ ਜਾਣੀ ਹੈ ਜੀ ਇਹ।
ਠੀਕ ਹੈ।
ਹਾਂਜੀ, ਉਹਦੇ ਵਾਸਤੇ ਰੋਡ ਤਿਆਰ ਕਰ ਰਹੇ ਆ, ਯਾਨੀ ਖੁੱਲ੍ਹਾ ਡੁੱਲਾ ਰੋਡ ਹੈ ਜੀ, ਭੀੜ ਭੜੱਕੇ ਤੋਂ ਦੂਰ ਪਾਸੇ ਸਾਈਡ ਤੇ ਕੱਢ ਕੇ ਛਾਉਣੀ ਦੇ ਨਾਲ ਨਾਲ ਜੀ ਇਹ ਜਾ ਰਿਹਾ ਜੀ ਵਰਕ ਆਪਣਾ। ਰੋਡ ਆਪਣੀ ਤਿਆਰ ਹੋ ਜੂਗੀ ਤਾਂ ਮੰਨ ਲਓ ਵੀ ਸਾਰੀ ਟ੍ਰੈਫਿਕ ਤੋਂ ਬਾਹਰ ਹੋ ਜੂਗੀ।
ਠੀਕ ਹੈ, ਬਠਿੰਡਾ ਸ਼ਹਿਰ ਤੋਂ।
ਬਠਿੰਡਾ ਸ਼ਹਿਰ ਤੋਂ ਬਾਹਰ, ਜਾਣੀ ਕਿ ਜਿੰਨੀ ਟ੍ਰੈਫਿਕ ਜ਼ਿਆਦਾ ਜਮ੍ਹਾਂ ਹੁੰਦੀ ਹੈ, ਉਹਦੇ ਤੋਂ ਖੁੱਲ੍ਹਾ ਰਸਤਾ ਵਧੀਆ ਤਿਆਰ ਹੋ ਜੂਗਾ। ਇੱਥੋਂ ਹੀ ਲੋਕਾਂ ਨੂੰ ਆਸਾਨੀ ਹੋ ਜੂਗੀ ਆਉਣ ਜਾਣ ਦੇ ਵਿੱਚ ਜੀ।
ਸੋ ਹਾਂਜੀ, ਹੁਣੇ ਆਪਾਂ ਬਾਈ ਜੀ ਨਾਲ ਗੱਲ ਕੀਤੀ ਹੈ, ਇਹਨਾਂ ਨੇ ਸਾਰਾ ਕੁਝ ਦੱਸ ਦਿੱਤਾ ਹੈ ਕਿ 10-15 ਦਿਨਾਂ ਦੀ ਗੱਲ ਹੈ, ਰੋਡ ਬਿਲਕੁਲ ਤਿਆਰ ਹੋ ਕੇ ਹੋ ਜਾਣਾ ਹੈ। ਔਰ ਇੱਧਰ ਜਿਹੜੀ ਬਰਨਾਲਾ ਰੋਡ ਤੋਂ ਸੜਕ ਆ ਰਹੀ ਹੈ ਕੈਂਟ ਦੇ ਨਾਲ ਨਾਲ, ਸੋ ਅੱਗੇ ਜਾ ਕੇ ਮਾਨਸਾ ਰੋਡ ਤੇ ਇਹਨੇ ਚੜ੍ਹ ਜਾਣਾ ਹੈ। ਸੋ ਵੇਖੋ, ਗੱਡੀਆਂ ਫੋਰ ਵੀਲਰ ਤਾਂ ਜਾਣ ਕੇ ਚੱਲਣ ਲੱਗ ਹੀ ਪਈਆਂ ਨੇ। ਵੇਖੋ, ਕਾਫੀ ਲੋਕਾਂ ਨੂੰ ਇਹਦੇ ਵਿੱਚ ਸਹੂਲਤ ਵੀ ਹੋ ਜਾਏਗੀ, ਜਿਹਨਾਂ ਨੇ ਜਲਦੀ ਜਾਣਾ ਹੈ ਦੂਰ ਨੇੜਿਓਂ ਸਾਰੇ, ਜਾਣੀ ਕਿ ਜੋ ਬਰਨਾਲੇ ਤੋਂ ਜਿਨ੍ਹਾਂ ਨੇ ਡੱਬਵਾਲੀ ਜਾਣਾ ਹੈ ਜਾਂ ਮਾਨਸਾ ਜਾਣਾ ਹੈ, ਤਲਵੰਡੀ ਜਾਣਾ ਹੈ, ਜਿਨ੍ਹਾਂ ਨੇ ਮਾਨਸਾ ਤੋਂ, ਤਲਵੰਡੀ ਤੋਂ ਜਾਂ ਡੱਬਵਾਲੀ ਤੋਂ ਆਉਣਾ ਹੈ, ਉਹਨਾਂ ਨੇ ਬਰਨਾਲੇ ਜਾਣਾ ਹੈ, ਉਹਨਾਂ ਲਈ ਵੀ ਸਹੂਲਤ ਬਣ ਚੁੱਕੀ ਹੈ ਇਹ ਰਸਤਾ। ਕਿਉਂਕਿ ਇੱਧਰ ਜਿਹੜਾ ਪਹਿਲਾਂ ਦਿਖਾਇਆ ਤੁਹਾਨੂੰ, ਉਹ ਜਾਂਦਾ ਬਰਨਾਲਾ ਰੋਡ ਨੂੰ। ਇਹ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਇਹ ਬਰਨਾਲਾ ਰੋਡ ਤੋਂ ਮਾਨਸਾ ਰੋਡ ਤੱਕ ਜਾ ਰਿਹਾ ਹੈ, ਯਾਨੀ ਕਿ ਮਤੀ ਦਾਸ ਨਗਰ ਇੰਡਸਟਰੀ ਏਰੀਏ ਦੇ ਕੋਲ ਦੀ ਲੰਘਣਾ ਇਹ ਰਸਤਾ। ਸੋ ਵੀਰ ਦਾ ਕਹਿਣਾ ਵਾਕਈ 10-15 ਦਿਨ ਲੱਗਣਗੇ ਹਜੇ। ਤੁਸੀਂ ਦੇਖ ਸਕਦੇ ਹੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ ਜੀ। ਬਹੁਤ ਜ਼ਿਆਦਾ ਸਹੂਲਤ ਹੋ ਜਾਏਗੀ ਦੂਰ ਨੇੜੇ ਜਾਣ ਵਾਲਿਆਂ ਨੂੰ, ਬਰਨਾਲੇ ਤੋਂ ਡੱਬਵਾਲੀ, ਤਲਵੰਡੀ, ਮਾਨਸਾ ਜਾਣ ਵਾਲਿਆਂ ਨੂੰ ਔਰ ਤਲਵੰਡੀ, ਮਾਨਸਾ, ਡੱਬਵਾਲੀ ਵਾਲੇ ਜਾਣ ਵਾਲਿਆਂ ਨੂੰ ਬਰਨਾਲੇ, ਪਟਿਆਲਾ ਜਾਣਾ ਹੋਵੇ ਤਾਂ ਰਸਤਾ ਬਹੁਤ ਹੀ ਸ਼ਾਰਟਕਟ ਪਏਗਾ। ਇਹ ਤੁਸੀਂ ਦੇਖ ਰਹੇ ਹੋ, ਇੱਕ ਵਾਰ ਫੇਰ ਅੰਡਰ ਬ੍ਰਿਜ ਬਣ ਕੇ ਬਿਲਕੁਲ ਤਿਆਰ ਹੋ ਚੁੱਕਾ ਹੈ, ਜਿੱਥੋਂ ਕਿ ਵਹੀਕਲ ਲੰਘਣ ਲੱਗ ਪਏ ਨੇ।